ਨਾਲ। ਲੰਗਰ ਹਾਲ ਦਾ ਜਿਹੜਾ ਆਪਣਾ ਹੈਗਾ ਲੈਂਟਰ ਹੈ, ਉਹ ਅਗਲੇ ਪਾਸੇ ਆ ਜਾਊਗਾ। ਹੁਣ ਅਸੀਂ ਇਸੇ ਕਰਕੇ ਜਿਵੇਂ ਜਿਵੇਂ ਤਿਆਰੀ ਹੋਈ ਜਾਂਦੀ ਹੈ, ਉਸ ਹਿਸਾਬ ਨਾਲ ਪਾਈ ਜਾਂਦੇ। ਹਜੇ ਪਾਣੀ ਥੋੜ੍ਹਾ ਜਿਹਾ ਜਿਹੜਾ ਹੈਗਾ ਇਹ ਧੁੰਦਲਾ ਆਉਂਦਾ। ਬਾਕੀ ਜਿਹੜਾ ਉਹ ਕਹਿੰਦੇ ਸੀ ਪਾਣੀ ਠੰਡਾ ਆਉਣ ਲੱਗ ਜੂਗਾ ਜਿਵੇਂ ਜਿਵੇਂ ਚੱਲੀ ਜਾਊਗਾ। ਪਹਿਲਾਂ ਤਾਂ ਗਾਰ ਹੀ ਆਉਂਦੀ ਸੀਗੀ। ਇਸ ਕਰਕੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਰੱਬ ਦੇ ਪਿਆਰੇ ਸਾਡੀ ਹੈਲਪ ਕਰ ਰਹੇ ਆ, ਤੇ ਮਾਲਕ ਚੜ੍ਹਦੀ ਕਲਾ ਰੱਖੇ। ਬਾਕੀ ਹੋਰ ਵੀ ਵੀਰ ਭਰਾ ਹੈਗੇ ਆਪਣੇ ਨਾਲ ਕਾਫੀ ਜੁੜ ਰਹੇ ਆ। ਇੱਕ ਜਰਮਨ ਤੋਂ ਹੈਗੇ ਆਪਣੇ ਵੀਰ, ਹਰੀ ਵੀਰ ਹੋ ਗਿਆ, ਬਲਹਾਰ ਹੋ ਗਿਆ ਤੇ ਹੋਰ ਕਾਫੀ। ਇੱਕ ਸਾਨੂੰ ਗੋਰੀ ਆ ਜਿਹੜੀ ਇੱਥੇ ਆਪਣੇ ਕੋਲੇ ਮਹੀਨਾ ਰਹਿ ਕੇ ਗਏ ਸੀ, ਉਹਨਾਂ ਦਾ ਵੀ ਮੈਸੇਜ ਵੀ ਆਇਆ ਸੀ ਤੇ ਫੋਨ ਆਇਆ ਸੀ। ਉਹ ਕਹਿੰਦੇ ਵੀ ਅਸੀਂ ਵੀ ਆਵਾਂਗੇ ਤਾਂ ਤੁਹਾਡੀ ਹੈਲਪ ਵੀ ਕਰਾਂਗੇ। ਸ਼ਾਇਦ ਇੱਥੇ ਅਗਲੇ ਮਹੀਨੇ ਕੁਛ ਗੋਰੇ ਆ ਰਹੇ ਆ, ਕਹਿੰਦੇ ਵੀ ਸਾਨੂੰ ਰਹਿਣ ਵਾਸਤੇ ਇੱਥੇ ਮਿਲ ਜਾਊਗਾ। ਅਸੀਂ ਕਿਹਾ ਵੀ ਜਿਹੜਾ ਮਰਜ਼ੀ ਬੰਦਾ ਆ ਕੇ ਰਹਿ ਸਕਦਾ, ਕੀ ਗੋਰਾ ਕੀ ਕਾਲਾ। ਤੇ ਸਾਡੇ ਦਰਵਾਜ਼ੇ ਇੱਕ ਐਸਾ ਘਰ ਬਣ ਰਿਹਾ, ਹਰ ਬੰਦੇ ਵਾਸਤੇ ਖੁੱਲ੍ਹੇ ਆ। ਵੀ ਸਾਡਾ ਮਕਸਦ ਇਹ ਨਹੀਂ ਹੈਗਾ ਵੀ ਕੋਈ ਲੰਗਰ ਹਾਲ ਹੀ ਇਕੱਲਾ ਬਣਾਉਣਾ ਤੇ ਜਾਂ ਕੋਈ ਵੀ ਬੰਦਾ ਜ਼ਰੂਰਤਮੰਦ ਆ, ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਸਕਦਾ। ਹਰ ਵੀਡੀਓ ਦੇ ਵਿੱਚ ਅਸੀਂ ਕਹਿੰਦੇ ਆ ਵੀ ਹਰੇਕ ਵਾਸਤੇ ਦਰਵਾਜ਼ੇ ਖੁੱਲ੍ਹੇ ਆ। ਕਿਸੇ ਬਜ਼ੁਰਗ ਨੂੰ ਕੋਈ ਘਰੇ ਨਹੀਂ ਰੱਖਦਾ, ਜਾਂ ਕੋਈ ਮਸਲਾ ਪੈਂਦਾ, ਜਾਂ ਕੋਈ ਘਰੋਂ ਕੱਢ ਦਿੰਦੇ ਆ, ਜਾਂ ਕਿਸੇ ਦਾ ਕੋਈ ਕਿਰਾਏ ਦਾ ਮੈਟਰ ਆ, ਕੋਈ ਵੀ ਬੰਦਾ ਆ ਕੇ ਇੱਥੇ ਰਹਿ ਸਕਦਾ। ਸਾਡੀ ਬੇਨਤੀ ਆ ਗੁਰਮੁਖਾਂ ਨੂੰ। ਤੇ ਚਲੋ ਆਪਣੇ ਨਾਲ ਕਾਫੀ ਰੱਬ ਦੇ ਪਿਆਰੇ ਜੁੜੇ ਹੋਏ ਆ। ਜਿਵੇਂ ਜਿਵੇਂ ਹੁਣ ਸੰਗਤ ਵੱਧ ਰਹੀ ਆ, ਕਾਫੀ ਬੰਦਿਆਂ ਦੇ ਕਾਲ ਵੀ ਆ ਰਹੇ ਆ। ਹੁਣ ਜਦੋਂ ਆਪਣੀ ਅਗਲੀ ਤਿਆਰੀ ਹੋ ਜੂਗੀ ਤੇ ਫਿਰ ਅਸੀਂ ਤੁਹਾਨੂੰ ਜਲਦੀ ਵੀਡੀਓ ਪਾਵਾਂਗੇ। ਬਾਕੀ ਆ ਤੁਸੀਂ ਦੇਖ ਹੀ ਸਕਦੇ ਆ, ਉਦੋਂ ਪਿਛਲੀ ਵੀਡੀਓ 'ਚ ਵੀ ਤੁਹਾਨੂੰ ਦਿਖਾਇਆ ਸੀ ਸਾਰਾ। ਤੇ ਮਾਲਕ ਦੀ ਕਿਰਪਾ ਦੇ ਨਾਲ ਆਪਣਾ ਕੰਮ 6 ਕੁ ਮਹੀਨਿਆਂ ਦੇ ਵਿੱਚ, 6 ਤੋਂ 8 ਮਹੀਨਿਆਂ ਦੇ ਵਿੱਚ ਆਪਣਾ ਬਹਿਣ ਉੱਠਣ ਨੂੰ ਵਧੀਆ ਬਣ ਜਾਊਗਾ। ਉਦੋਂ ਬਾਅਦ ਫਿਰ ਹੌਲੀ ਹੌਲੀ ਜਿਵੇਂ ਜਿਵੇਂ ਕੰਮ ਹੋਈ ਚੱਲੂਗਾ। ਹੋਰ ਕੋਈ ਗੱਲਬਾਤ, ਕੋਈ ਸੁਨੇਹਾ ਦੇਣਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਗੇ ਆ ਵੀ ਉੱਤੇ ਐਂ ਕਰਕੇ ਪਾਉਣਾ ਸੀ ਪਾਣੀ ਨਾ ਇਹਨੂੰ, ਤਾਂ ਕਰਕੇ ਇਹ ਫਿਰ ਪੈਂਦਾ ਨਹੀਂ, ਨਹੀਂ ਤਾਂ ਉੱਪਰ ਤੱਕ ਜਾ ਕੇ ਨਾ।
ਹਾਂਜੀ।
ਲੈ ਉੱਧਰਲੇ ਪਾਸੇ ਆਪਦਾ ਬਚਾ ਕੇ ਕੱਪੜੇ, ਇੱਧਰ ਦੀ ਪਾਸੇ ਦੀ ਹੋ ਕੇ, ਤਿਲਕ ਨਾ ਜਾਈਂ। ਇਹਨੂੰ ਨਾਲ ਲਾਈ ਰੱਖੀਦਾ ਜੀ, ਇੰਨੇ ਨਾਲ ਮਾੜਾ ਮੋਟਾ ਕੰਮ ਕਰਨ ਦੀ ਆਦਤ ਪਊਗੀ। ਘਰੇ ਬੱਚੇ ਹੁੰਦੇ ਆ, ਹੁਣ ਜਿੰਨੇ ਦਿਨ ਸੇਵਾ ਚੱਲਦੀ ਪਈ ਆ, ਤੇ ਇਹਨੂੰ ਕਿਹਾ ਹੋਇਆ ਵੀ ਇੱਕ ਬੰਦਾ ਤਾਂ ਘੱਟ ਤੋਂ ਘੱਟ ਸਾਨੂੰ ਚਾਹੀਦਾ ਨਾ, ਜਿਹੜਾ ਮਦਦ ਕਰਨ ਵਾਲਾ ਹੋਵੇ, ਜਿਹੜਾ 24 ਘੰਟੇ ਕੋਲੇ ਰਵੇ। ਹੁਣ ਇਹਦੀ ਪੱਕੀ ਡਿਊਟੀ ਲਾ ਦੇਣੀ ਆ, ਜਿੰਨਾ ਚਿਰ ਇਹਦੀਆਂ ਛੁੱਟੀਆਂ ਚੱਲਦੀਆਂ ਜਾਂ ਪੜ੍ਹਾਈ ਤੋਂ ਵਿਹਲਾ ਹੁੰਦਾ, ਫਿਰ ਇੱਥੇ ਹੀ ਰਿਹਾ ਕਰੂਗਾ, ਨਾਲ ਸੇਵਾ ਕਰਾਇਆ ਕਰੂਗਾ। ਤੇ ਬਾਕੀ ਜਿਵੇਂ ਜਿਵੇਂ ਕੋਈ ਤੁਹਾਡਾ ਸੁਝਾਅ ਹੋਵੇ, ਸਾਨੂੰ ਦੱਸ ਸਕਦੇ ਆ। ਬਹੁਤ ਬਹੁਤ ਸੰਗਤ ਦਾ ਧੰਨਵਾਦ, ਜਿਹੜੇ ਵੀਰ ਸਾਡੀ ਮਦਦ ਕਰ ਰਹੇ ਆ। ਤੇ ਜਿਵੇਂ ਵੀ ਅਗਲੀ ਵਿਚਾਰ ਹੋਊਗੀ, ਫਿਰ ਤੁਹਾਨੂੰ ਜਲਦੀ ਵੀਡੀਓ ਪਾਵਾਂਗੇ। ਮੱਛੀ ਮੋਟਰ ਵਾਲਾ ਕੰਮ ਆਪਣਾ ਕੰਪਲੀਟ ਹੋ ਗਿਆ, ਪਾਈਪਾਂ ਪੂਪਾਂ ਪੈ ਚੁੱਕੀਆਂ। ਪਾਣੀ ਦੀ ਬਹੁਤ ਵੱਡੀ ਦਿੱਕਤ ਸੀ, ਉਹ ਮਸਲਾ ਮਾਲਕ ਨੇ ਹੱਲ ਕਰਤਾ। ਠੀਕ ਹੈ ਜੀ, ਬੁਲਾਉਣੇ ਆ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।